ਸੀ, ਕਿਉਂਕਿ ਜਿਸ ਦਿਨ ਬਾਬਾ ਫਤਿਹ ਸਿੰਘ ਜੀ ਨੇ ਸੀਸ ਤੇ ਦਮਾਲਾ ਝੁਲਾਇਆ ਨਾ, ਤੇ ਮਹਾਰਾਜ ਨੇ ਕਿਹਾ ਇਹਨਾਂ ਦੇ ਨਾਮ ਤੇ ਇੱਕ ਪੰਥ ਚੱਲੇਗਾ, ਜਿਨ੍ਹਾਂ ਨੂੰ ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਕਿਹਾ ਜਾਂਦਾ। ਤੇ ਸੰਗਤ ਜੀ, ਫਿਰ ਸਿੰਘਾਂ ਨੇ ਕਲਗੀਧਰ ਪਾਤਸ਼ਾਹ ਜੀ ਦੇ ਕੋਲੋਂ ਹੀ ਮੰਗਿਆ ਈ ਦੰਗਾ ਏ। ਦੰਗੇ ਦਾ ਅਰਥ ਜੰਗਾਂ ਮੰਗੀਆਂ। ਕਹਿੰਦੇ ਜੇ ਪਾਤਸ਼ਾਹ ਜੀ ਸਾਨੂੰ ਕੋਈ ਬਖਸ਼ਿਸ਼ ਕਰਨੀ ਨਾ, ਕੋਈ ਗੁੜ੍ਹਤੀ ਦੇਣੀ, ਤੇ ਸਾਨੂੰ ਜੰਗਾਂ ਦੀ ਦੇ ਦਿਓ। ਕਹਿੰਦੇ ਸਾਨੂੰ ਜੰਗ ਕਰਨ ਦਾ ਚਾਅ ਰਹਿੰਦਾ। ਤੇ ਸੰਗਤ ਜੀ, ਸੱਚਮੁੱਚ ਪਾਤਸ਼ਾਹ ਜੀ ਅੱਜ ਕਹਿੰਦੇ ਵੀ ਜੰਗਾਂ ਦਾ ਚਾਅ ਰਹਿੰਦਾ ਸਿੰਘੋ, ਅੱਜ ਇੱਕ ਇਹੋ ਜਿਹੀ ਜੰਗ ਦੁਨੀਆ ਤੇ ਕਰਾਵਾਂਗੇ ਨਾ, ਜਿਹੜਾ ਦਿਨ ਅਗਲਾ ਚੜ੍ਹਨਾ ਉਸ ਦਿਨ ਇਹੋ ਜਿਹੀ ਜੰਗ ਲੜੀ ਜਾਣੀ ਹੈ ਜਿਹੜੀ ਦੁਨੀਆ ਤੇ ਕਦੇ ਨਹੀਂ ਹੋਈ ਹੋਵੇਗੀ। ਹੁਣ ਸੰਗਤ ਜੀ, ਜਦੋਂ ਇੱਕ ਸਿੰਘ ਨੇ ਆ ਕੇ ਬਾਜਾਂ ਵਾਲੇ ਨੂੰ ਦੱਸਿਆ, ਪਾਤਸ਼ਾਹ ਜੀ ਪਿੱਛੇ ਘੇਰੇ ਪਏ ਨੇ, ਤੇ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਉਦੈ ਸਿੰਘ ਨੂੰ ਕੋਲ ਬੁਲਾਇਆ। ਕਹਿੰਦੇ ਉਦੈ ਸਿੰਘਾ ਜੀ, ਜਾਓ ਪਿੱਛੇ ਜਾ ਕੇ ਜਿਹੜੇ ਸਿੰਘਾਂ ਨੂੰ ਘੇਰੇ ਪਏ ਉਹ ਤੋੜ ਕੇ ਆਓ। ਤੇ ਸੰਗਤ ਜੀ, ਇੱਥੇ ਫਿਰ ਇਤਿਹਾਸਕਾਰ ਦੱਸਦੇ ਨੇ ਵੀ ਇਹ ਕਲਗੀਧਰ ਪਾਤਸ਼ਾਹ ਜੀ ਦੀ ਰਹਿਮਤ ਸੀ। ਜਦੋਂ ਜਦੋਂ ਵੀ ਖਾਲਸੇ ਨੂੰ ਕਿਤੇ ਘੇਰਾ ਪੈਣਗੇ ਨਾ ਜਾਂ ਘੇਰੇ ਪੈਣਗੇ, ਤੇ ਸੰਗਤ ਜੀ ਉੱਥੇ ਉੱਥੇ ਭਾਈ ਉਦੈ ਸਿੰਘ ਜੀ ਆ ਕੇ ਘੇਰੇ ਤੋੜਨਗੇ। ਆਖੋ ਸਤਨਾਮ ਸ਼ਹੀਦ ਸਿੰਘ ਸਦਾ ਹੀ ਅੰਗ ਸੰਗ ਸਹਾਈ ਹੁੰਦੇ ਆ।
ਸ੍ਰੀ ਵਾਹਿਗੁਰੂ।
ਕਲਗੀਧਰ ਪਾਤਸ਼ਾਹ ਜੀ ਨੂੰ ਕਿਸੇ ਨੇ ਸਵਾਲ ਕੀਤਾ, ਪਾਤਸ਼ਾਹ ਜੀ ਸ਼ਹੀਦ ਸਿੰਘਾਂ ਦਾ ਅਰਥ ਕੀ ਹੁੰਦਾ? ਮਹਾਰਾਜ ਕਹਿੰਦੇ ਵੀ ਸ਼ਹੀਦ ਸਿੰਘ ਜਿਹੜੇ ਸਦਾ ਹੀ ਅੰਗ ਸੰਗ ਰਹਿੰਦੇ ਨੇ, ਜਿੱਥੇ ਯਾਦ ਕਰੋ ਉੱਥੇ ਆ ਕੇ ਸਿੰਘ ਦੇ ਨਾਲ ਖੜੇ ਹੋ ਜਾਣਗੇ। ਆਨੰਦਪੁਰ ਸਾਹਿਬ ਦੇ ਘੇਰੇ ਅੰਦਰ ਵੀ ਸੰਗਤ ਜੀ, ਜਦੋਂ ਸਿੰਘ ਬਾਹਰ ਜੰਗ ਕਰਨ ਜਾਇਆ ਕਰਦੇ ਸਨ ਨਾ, ਤੇ ਜਿੱਥੇ ਸਿੰਘ ਹੁੰਦੇ ਸਨ ਉਸ ਤੋਂ ਬਹੁਤ ਅੱਗੇ ਤੱਕ ਫੌਜ ਜਿਹੜੀ ਮਰੀ ਮੁੱਕੀ ਹੁੰਦੀ ਸੀ। ਤੇ ਵਜ਼ੀਰ ਖਾਨ ਹੈਰਾਨ ਹੁੰਦਾ ਸੀ, ਸਿੰਘ ਉੱਥੇ ਖੜੇ ਆ, ਅੱਗੇ ਆ ਕੇ ਵਾਰ ਕਿਹਨੇ ਕੀਤੇ ਨੇ? ਤੇ ਬਾਜਾਂ ਵਾਲੇ ਮੁਸਕਰਾ ਕੇ ਕਹਿੰਦੇ ਸਨ, ਇਹ ਸਾਡੇ ਸ਼ਹੀਦ ਸਿੰਘ ਆਏ ਨੇ, ਇਹ ਸਾਡੇ ਜੰਗ ਵਿੱਚ ਲੜ ਰਹੇ ਨੇ। ਹੁਣ ਸੰਗਤ ਜੀ, ਜਦੋਂ ਭਾਈ ਉਦੈ ਸਿੰਘ ਇਹਨਾਂ ਨੂੰ ਭੇਜਿਆ ਪਿੱਛੇ ਨੂੰ, ਭਾਈ ਉਦੈ ਸਿੰਘ ਜੀ ਸੰਗਤ ਜੀ ਸ਼ਸਤਰਾਂ ਨਾਲ ਲੈਸ, ਕਿਉਂਕਿ ਕਲਗੀਧਰ ਪਾਤਸ਼ਾਹ ਜੀ ਦਾ ਸਿੰਘ ਉਹ ਸਦਾ ਹੀ ਸ਼ਸਤਰ ਪਹਿਨਦਾ, ਬਸਤਰ ਪਹਿਨਦਾ। ਤੇ ਪਾਤਸ਼ਾਹ ਜੀ ਨੇ ਤੇ ਇਹੋ ਕਿਹਾ ਨਾ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਮਹਾਰਾਜ ਕਹਿੰਦੇ ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਵੋ। ਜਦੋਂ ਮੇਰੇ ਦਰਸ਼ਨ ਨੂੰ ਆਉਣਾ ਨਾ, ਤੇ ਸੰਗਤ ਜੀ ਜਦੋਂ ਸਿੰਘ ਤਖਤ ਸਾਹਿਬਾਨ ਤੇ ਜਾਵੇ ਨਾ, ਤੇ ਕਲਗੀਧਰ ਪਾਤਸ਼ਾਹ ਜੀ ਦਾ ਹੁਕਮ ਹੈ, ਹਾਜ਼ਰੀ ਉਹਦੀ ਪ੍ਰਵਾਨ ਹੋਣੀ ਜਿਹੜਾ ਸ਼ਸਤਰ ਲੈ ਕੇ ਆਵੇਗਾ। ਸ਼ਸਤਰਾਂ ਤੋਂ ਬਿਨਾਂ ਆ ਜਾਓ, ਹਾਜ਼ਰੀ ਪ੍ਰਵਾਨ ਨਹੀਂ ਹੋਣੀ। ਤੇ ਸੰਗਤ ਜੀ, ਪਾਤਸ਼ਾਹ ਨੇ ਤੇ ਵਡਿਆਈ ਬੜੀ ਕੀਤੀ ਨਾ। ਫਿਰ ਮਹਾਰਾਜ ਕਹਿੰਦੇ ਅਸ ਕਿਰਪਾਨ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸਹਿਥੀ
ਯੇ ਹਮਾਰੇ ਪੀਰ।
ਖੰਡ ਬਹੰਡੰ ਖਲਦਲ ਖੰਡੰ ਅਤਨ ਮੰਡੰ ਭੁਜਦਾਂਡ ਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਸੁਖ ਸੰਤਾਂ ਕਰਣੰ ਦੁਰਮਤ ਦਰਣੰ ਕਿਲਬਿਖ ਹਰਣੰ ਜੈ ਜੈ ਜਗ ਕਾਰਣ
ਬਰ ਭੰਡੰ। ਭਾਨ ਪ੍ਰਭੰ। ਅਸ ਸ਼ਰਣੰ। ਸ੍ਰਿਸ਼ਟ ਉਬਾਰਣ ਮਮ ਪ੍ਰਤਪਾਰਣ ਜੈ ਤੇਗੰ।
ਸੰਗਤ ਜੀ, ਇਹ ਚੰਡੀ ਦੀ ਵਾਰ ਪੜ੍ਹਨ ਵਾਲੇ ਸੂਰਮੇ ਸੀ, ਜਿਨ੍ਹਾਂ ਨੂੰ ਚੰਡੀ ਖੜਕਾਉਣ ਦਾ ਸਦਾ ਹੀ ਚਾਅ ਰਹਿੰਦਾ ਹੈ। ਇੱਥੇ ਸਰਸਾ ਦੇ ਕੰਢੇ ਤੇ ਭਾਈ ਉਦੈ ਸਿੰਘ ਜੀ।